ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵਕਤ ਅਸੀਂ ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਪਹੁੰਚੇ ਹਾਂ, ਜਿੱਥੇ National Deaf Under 20 Cricket Tournament 2024 ਜਿਹੜਾ ਹੋ ਰਿਹਾ ਵਾ ਔਰ ਫਸਟ ਜਿਹੜਾ ਹੈਗਾ, ਪਹਿਲੀ ਵਾਰ ਜਿਹੜਾ ਹੈਗਾ ਵਾ ਇਹ ਡੈਫ ਬੱਚਿਆਂ ਦਾ ਜਿਹੜਾ ਵਾ ਇਹ ਇੱਥੇ ਟੂਰਨਾਮੈਂਟ ਚੱਲ ਰਿਹਾ ਹੈਗਾ ਵਾ, ਜਿਹਦੇ ਵਿੱਚ ਪੂਰੇ ਹਿੰਦੁਸਤਾਨ ਤੋਂ ਜਿਹੜੀਆਂ ਵਾ ਸੱਤ ਟੀਮਾਂ ਜਿਹੜੀਆਂ ਵਾ ਇੱਥੇ ਪਹੁੰਚੀਆਂ ਹੋਈਆਂ ਵਾ, ਜਿਹਦੇ ਵਿੱਚ ਪੰਜਾਬ, ਬਿਹਾਰ, ਜੰਮੂ ਕਸ਼ਮੀਰ, ਰਾਜਸਥਾਨ, ਯੂਪੀ, ਐਮਪੀ ਤੇ ਗੁਜਰਾਤ ਜਿਹੜਾ ਵਾ ਉੱਥੋਂ ਟੀਮਾਂ ਜਿਹੜੀਆਂ ਵਾ ਇੱਥੇ ਪਹੁੰਚੀਆਂ ਹੋਈਆਂ ਵਾ। ਸੋ ਇਹ ਜਿਹੜੀ ਹੈਗਾ ਵਾ ਇਹਨੂੰ ਸਪਾਂਸਰ ਜਿਹੜਾ ਹੈਗਾ ਵਾ ਇਹ Punjab Deaf Dumb and Sports Association ਵੱਲੋਂ ਜਿਹੜਾ ਹੈਗਾ ਵਾ ਇਹ ਟੂਰਨਾਮੈਂਟ ਜਿਹੜੇ ਆ ਕਰਵਾਏ ਜਾ ਰਹੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵਿੱਚ ਜਿਹੜੇ ਹੈਗਾ ਵਾ ਮੈਚ ਜਿਹੜਾ ਚੱਲ ਰਿਹਾ ਹੈਗਾ ਵਾ। ਔਰ ਜਿੰਨੇ ਵੀ ਇੱਥੇ ਬੱਚੇ ਜੋ ਵੀ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ, ਇਹ ਸਾਰੇ ਬੱਚੇ ਜਿਹੜੇ ਹੈਗੇ ਆ ਨਾ ਤੇ ਇਹ ਬੋਲ ਸਕਦੇ ਆ, ਨਾ ਤੇ ਇਹ ਬੱਚੇ ਸੁਣ ਸਕਦੇ ਹੈਗੇ ਆ। ਫਿਰ ਵੀ ਤੁਸੀਂ ਦੇਖੋ ਕਿ ਇਹ ਜਿਹੜੇ ਬੱਚੇ ਹੈਗੇ ਆ, ਇਹ ਬੱਚਿਆਂ ਦਾ ਗੇਮ ਦੇ ਵਿੱਚ ਕਿੰਨਾ ਰੁਝਾਨ ਹੈਗਾ ਵਾ ਕਿ ਇਹ ਬੱਚੇ ਜਿਹੜੇ ਹੈਗੇ ਆ ਇੰਨੀ ਦੂਰੋਂ ਆਣ ਕੇ ਇੱਥੇ ਜਿਹੜਾ ਵਾ ਆਪਣਾ ਚੈਂਪੀਅਨਸ਼ਿਪ ਖੇਡਣ ਵਾਸਤੇ ਆਏ ਹੋਏ ਆ। ਸੋ ਸਾਡੇ ਵਾਸਤੇ ਵੀ ਚਾਹੀਦਾ ਹੈਗਾ ਵਾ ਪੰਜਾਬ ਨੂੰ ਵੀ ਕਿ ਪੰਜਾਬ ਦੇ ਜਿਹੜੇ ਬੱਚੇ ਹੈਗੇ ਆ ਇਹਨਾਂ ਨੂੰ ਵੀ ਨਸ਼ੇ ਤਿਆਗ ਕੇ ਜਿਹੜਾ ਹੈਗਾ ਵਾ, ਜੇ ਇੱਕ ਬੱਚੇ ਜਿਹੜੇ ਆ ਜਿਨ੍ਹਾਂ ਨੂੰ ਅਸੀਂ ਆਪਣੇ ਤੇ ਬੋਝ ਸਮਝਦੇ ਹੈਗੇ ਆ, ਅਗਰ ਉਹ ਬੱਚੇ ਜਿਹੜੇ ਹੈਗੇ ਆ ਇੰਨਾ ਕੁਛ ਕਰ ਸਕਦੇ ਆ, ਆਪਣੇ ਆਪ ਨੂੰ ਦੀ ਫਿਟਨੈਸ ਰੱਖ ਸਕਦੇ ਆ, ਤੇ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਜਿਹਦੀ ਖੁਰਾਕ ਸਭ ਤੋਂ ਵਧੀਆ ਮੰਨੀ ਜਾਂਦੀ ਹੈ, ਅਸੀਂ ਵੀ ਆਪਣੇ ਜਿਹੜੇ ਬੱਚੇ ਹੈਗੇ ਆ ਇਹਨਾਂ ਨੂੰ ਜਿਹੜਾ ਹੈਗਾ ਵਾ ਚੰਗੇ ਪਾਸੇ ਲਾ ਸਕਦੇ ਆ। ਸੋ ਸਾਡੇ ਨਾਲ ਜਿਹੜੀਆਂ ਅਲੱਗ-ਅਲੱਗ ਟੀਮਾਂ ਦੇ ਇੱਥੇ ਕੋਚ ਆਏ ਹੋਏ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਸ ਪਿੰਡ ਦੇ ਮੌਜੂਦਾ ਸਰਪੰਚ ਸੰਦੀਪ ਸਿੰਘ ਮਿੱਠਾ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹੋਰ ਜਿਹੜਾ ਇੱਥੇ ਸਟਾਫ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰ। ਦੋਸਤੋ, ਤੁਸੀਂ ਦੇਖ ਰਹੇ ਜੋ ਜਿਹੜੀਆਂ ਟੀਮਾਂ ਹੈਗੀਆਂ ਵਾ, ਇਹ ਟੀਮਾਂ ਦੇ ਵਿੱਚ ਜਿਹੜੇ ਬੱਚੇ ਖੇਡ ਰਹੇ ਹੈਗੇ ਆ, ਸਵੇਰ ਤੋਂ ਹੀ ਇੱਥੇ ਜਿਹੜੀਆਂ ਵਾ ਅਲੱਗ-ਅਲੱਗ ਸਟੇਟਾਂ ਦੀਆਂ ਜਿਹੜੀਆਂ ਟੀਮਾਂ ਵਾ ਉਹ ਇਸ ਜਗ੍ਹਾ ਦੇ ਉੱਪਰ ਜਿਹੜੀਆਂ ਵਾ ਪਹੁੰਚੀਆਂ ਹੋਈਆਂ ਵਾ। ਦੋ ਟੀਮਾਂ ਜਿਹੜੀਆਂ ਵਾ ਉਹਨਾਂ ਦੇ ਮੈਚ ਹੋ ਗਏ ਹੋਏ ਆ ਔਰ ਅਲੱਗ-ਅਲੱਗ ਜਿਹੜੇ ਹੈਗੇ ਆ ਸਕੂਲ ਕਾਲਜ ਉਹਨਾਂ ਦੇ ਵਿੱਚ ਜਿਹੜੇ ਹੈਗੇ ਆ ਜਿਹੜੇ ਜਿਹੜੇ ਸਥਾਨ ਇਹ ਤੈਅ ਕੀਤੇ ਗਏ ਆ, ਉੱਥੇ ਜਿਹੜੇ ਆ ਉਹ ਮੈਚ ਹੋ ਰਹੇ ਆ। ਔਰ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆ ਬੱਚੇ ਜਿਹੜੇ ਹੈਗੇ ਆ, ਜਿੰਨੇ ਵੀ ਤੁਹਾਨੂੰ ਬੱਚੇ ਨਜ਼ਰ ਆ ਰਹੇ ਹੈਗੇ, ਇਹ ਸਾਰੇ ਬੱਚੇ ਜਿਹੜੇ ਹੈਗੇ ਆ ਇਹ ਡੈਫ ਆ ਔਰ ਆਪਣੀ ਖੁਸ਼ੀ ਦਾ ਜਿਹੜਾ ਹੈਗਾ ਵਾ ਇਹ ਇਜ਼ਹਾਰ ਕਰਦੇ ਆ। ਤੁਸੀਂ ਦੇਖ ਸਕਦੇ ਜੋ ਇਹਨਾਂ ਦੇ ਵਿੱਚ ਬਿਲਕੁਲ ਹੀ ਕਿਸੇ ਤਰ੍ਹਾਂ ਦਾ ਨਹੀਂ ਹੈ, ਤੁਸੀਂ ਇਹਨਾਂ ਦਾ ਜੱਜਮੈਂਟ ਨਹੀਂ ਕਰ ਸਕਦੇ ਕਿ ਇਹ ਬੱਚੇ ਜਿਹੜੇ ਆ ਬੋਲ ਨਹੀਂ ਸਕਦੇ ਜਾਂ ਸੁਣ ਨਹੀਂ ਸਕਦੇ ਹੈਗੇ। ਔਰ ਦੇਖੋ ਇਹਨਾਂ ਦੀ ਟੀਮ ਜਿੱਤੀ ਆ ਔਰ ਜਦੋਂ ਟੀਮ ਜਿੱਤਦੀ ਹੈਗੀ ਹੈ ਕਿੰਨਾ ਇਹਨਾਂ ਦੇ ਵਿੱਚ ਉਤਸ਼ਾਹ ਹੁੰਦਾ ਵਾ, ਤੁਸੀਂ ਦੇਖ ਸਕਦੇ ਹੋ। ਔਰ ਸਾਡੇ ਨਾਲ ਕੁਝ ਵੀਰ ਇੱਥੇ ਜਿਹੜੇ ਪਹੁੰਚੇ ਹੋਏ ਆ, ਜਿਹੜੇ ਬੋਲ ਸਕਦੇ, ਇਹਨਾਂ ਦੇ ਨਾਲ ਆਏ ਹੋਏ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਾਡੇ ਨਾਲ ਸੂਰਜ ਵੀਰ ਆ, ਆਪਾਂ ਇਹਦੇ ਨਾਲ ਗੱਲ ਕਰਦੇ ਹਾਂ। ਹਾਂ ਵੀਰੇ, ਕੀ ਕਹੋਗੇ, ਕਿੱਥੋਂ ਆਏ ਜੋ ਤੁਸੀਂ ਤੇ ਕੀ ਕਹੋਗੇ?
ਤੇ ਮੈਂ ਜੀ ਪਿੰਗਲਵਾੜੇ ਤੋਂ ਆਇਆ ਤੇ ਆਪਣੀ ਪੰਜਾਬ ਦੀ ਜੋ ਟੀਮ ਹੈ, ਉਹਦੇ ਵਿੱਚ ਪਿੰਗਲਵਾੜੇ ਦੇ ਬੱਚੇ ਨੇ ਸਾਰੇ, ਜੋ ਕਿ ਫਸਟ ਬੋਏ ਮੈਨ ਹੈ ਜਿਹੜਾ, ਉਹ ਨੈਸ਼ਨਲ ਖੇਡਣ ਜਾ ਰਹੇ ਹਨ।
ਠੀਕ ਹੈ ਜੀ।
ਹਾਂਜੀ, ਇਹ ਅਲੱਗ-ਅਲੱਗ ਜਗ੍ਹਾਵਾਂ 'ਤੇ ਹੋ ਰਿਹਾ ਹੈ। ਪਹਿਲਾ ਹੋ ਰਿਹਾ ਜੀ ਖਾਲਸਾ ਕਾਲਜ ਦੇ ਵਿੱਚ ਤੇ ਦੂਜਾ ਚਾਟੀਵਿੰਡ ਗਰਾਊਂਡ ਹੈ, ਉੱਥੇ ਹੋ ਰਿਹਾ ਹੈ।
ਜਿੱਥੇ ਆਪਾਂ ਖੜ੍ਹੇ ਹਾਂ।
ਹਾਂਜੀ, ਜਿੱਥੇ ਮੌਜੂਦਾ ਅਸੀਂ ਖੜ੍ਹੇ ਹਾਂ।
ਠੀਕ ਹੈ ਜੀ। ਇਹ ਕਿੰਨੇ ਦਿਨ ਮੈਚ ਚੱਲਣਾ ਹੈਗਾ?
ਇਹ ਜੀ 8 ਤਰੀਕ ਤੱਕ ਚੱਲੇਗਾ ਜੀ ਮੈਚ, ਸੰਡੇ ਤੱਕ।
ਸੰਡੇ ਤੱਕ। ਹਾਂਜੀ। 9 ਨੂੰ ਫਾਈਨਲ ਹੋਏਗਾ?
ਨਹੀਂ ਜੀ, 8 ਨੂੰ ਫਾਈਨਲ ਹੋਏਗਾ, 7 ਨੂੰ ਸੈਮੀ ਫਾਈਨਲ ਹੋਏਗਾ।
8 ਨੂੰ final। ਸੈਮੀ ਫਾਈਨਲ 7 ਨੂੰ ਹੋਏਗਾ ਜੀ। ਠੀਕ ਹੈ ਜੀ। ਤੇ ਇਹ ਜਿਹੜੇ ਬੱਚੇ ਆ, ਇਹਨਾਂ ਬੱਚੇ ਜਿਹੜੇ ਬਿਲਕੁਲ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਗਾਈਡ ਕਰਦੇ ਜੋ?
ਹਾਂਜੀ, ਇਹ ਕੋਈ ਵੀ ਬੱਚਾ ਜਾਂ ਤਾਂ ਬੋਲਦਾ ਨਹੀਂ ਹੈ ਤੇ ਨਾ ਹੀ ਕੋਈ ਸੁਣਦਾ ਹੈ। ਉਹਨਾਂ ਨੂੰ ਡੈਫ ਭਾਸ਼ਾ ਦੀ ਲੈਂਗੁਏਜ ਦੇ ਨਾਲ ਅਸੀਂ ਉਹਨਾਂ ਨੂੰ ਸਮਝਾਉਂਦੇ ਹਾਂ, ਜਿਹਦੇ ਨਾਲ ਉਹ ਸਮਝਦੇ ਨੇ।
ਠੀਕ ਹੈ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇੱਥੋਂ ਦੇ ਪੰਜਾਬ ਦੇ ਵਿੱਚ ਤੁਸੀਂ ਆਏ ਹੋਏ ਜੋ, ਪੰਜਾਬ ਦੇ ਜਿਹੜੇ ਬੱਚੇ ਆ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਵਿੱਚ ਬਹੁਤੇ ਤਾਂ ਨਸ਼ੇ ਹਨ, ਜੋ ਕਿ ਲੋਕੀ ਖੇਡਦੇ ਨਹੀਂ ਨੇ, ਖੇਡਦੇ ਹੀ ਨਹੀਂ ਆ, ਉਹ ਨਸ਼ਿਆਂ ਦੇ ਵਿੱਚ ਡੁੱਬ ਜਾਂਦੇ ਨੇ।
ਹਾਂਜੀ,
ਅੱਧ ਤੋਂ ਵੱਧ ਤਾਂ ਪੰਜਾਬ ਨਸ਼ਿਆਂ ਦੇ ਵਿੱਚ ਡੁੱਬਿਆ ਹੋਇਆ ਹੈ, ਜਿਹਦੇ ਕਰਕੇ ਕਿ ਕੋਈ ਵੀ ਸਪੋਰਟਸ ਦੇ ਵਿੱਚ ਨਹੀਂ ਆਉਣਾ ਚਾਹੁੰਦਾ। ਤੇ ਜਾਂ ਫਿਰ ਜਿਹੜੇ ਡੈਫ ਐਂਡ ਡੰਬ ਬੱਚੇ ਨੇ, ਆਪਾਂ ਜਿਨ੍ਹਾਂ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਕੋਈ ਵੀ ਅੱਗੇ ਵਧਣ ਨਹੀਂ ਦਿੰਦਾ, ਜਾਂ ਕਈ ਮਜ਼ਾਕ ਉਡਾਉਂਦੇ ਨੇ, ਹੈ ਨਾ। ਉਹ ਇਸ ਤਰ੍ਹਾਂ ਫਿਰ ਇਹਨਾਂ ਨੇ ਇੱਕ ਪੰਜਾਬ ਟੀਮ ਸਾਰੀ overall cricket out of states ਜਿਹੜੇ ਹੈਗੇ ਨੇ ਬੱਚੇ, ਉਹਨਾਂ ਨੂੰ ਲਿਆਂਦਾ, ਉਹਨਾਂ ਨੂੰ ਮੋਟੀਵੇਟ ਕੀਤਾ, ਉਹਨਾਂ ਦੇ ਕੰਪੀਟੀਸ਼ਨ ਕਰਾਏ। ਇਹਨਾਂ ਦੇ ਬਹੁਤ ਥਾਵਾਂ 'ਤੇ ਕੰਪੀਟੀਸ਼ਨ ਹੁੰਦੇ ਨੇ, ਜਿਹਦੇ ਨਾਲ ਇਹ ਮੋਟੀਵੇਟ ਹੁੰਦੇ ਨੇ, ਵੱਧ ਤੋਂ ਵੱਧ ਪਾਰਟੀਸਪੇਟ ਕਰਦੇ ਨੇ ਕਿ ਅਸੀਂ ਵੱਧ ਤੋਂ ਵੱਧ ਖੇਡਾਂਗੇ, ਜਿਹਦੇ ਕਰਕੇ ਇਹ ਬੱਚੇ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਨੇ ਤੇ ਫਿੱਟ ਰਹਿੰਦੇ ਨੇ।
ਧੰਨਵਾਦ ਜੀ। ਸੋ ਦੋਸਤੋ, ਜਿਸ ਤਰ੍ਹਾਂ ਵੀਰ ਹੋਣਾਂ ਨੇ ਦੱਸਿਆ ਕਿ ਹਾਂ ਵੀ ਜਿਹੜੇ ਹੈਗੇ ਆ ਇਹ ਬੱਚੇ ਜਿਹੜੇ ਆ, ਬੱਚੇ ਨਸ਼ੇ ਤੋਂ ਦੂਰ ਰਹਿੰਦੇ ਹੈਗੇ ਆ। ਔਰ ਜਿਸ ਤਰ੍ਹਾਂ ਪਹਿਲਾਂ ਹੀ ਆਪਾਂ ਗੱਲਬਾਤ ਕਰ ਰਹੀਏ, ਸਟਾਰਟਿੰਗ ਤੇ ਵੀ ਗੱਲ ਹੋਈ ਸੀ, ਜਦੋਂ ਬੱਚਾ ਪੈਦਾ ਹੁੰਦਾ ਵਾ, ਸਭ ਤੋਂ ਪਹਿਲਾਂ ਜਿਸ ਟਾਈਮ ਆ ਬੱਚੇ ਦਾ ਦੇਖਿਆ ਜਾਂਦਾ ਹੈਗਾ ਕਿ ਬੱਚਾ ਬੋਲ ਨਹੀਂ ਸਕਦਾ ਹੈਗਾ, ਬੱਚਾ ਸੁਣ ਨਹੀਂ ਸਕਦਾ ਹੈਗਾ, ਘਰ ਵਾਲਿਆਂ ਦਾ ਉਦੋਂ ਮਨ ਟੁੱਟ ਜਾਂਦਾ ਹੈਗਾ ਵਾ। ਉਦੋਂ ਉਹਨਾਂ ਵਾਸਤੇ ਜਿਹੜਾ ਹੈਗਾ ਇੱਕ ਬੱਚਾ ਜਿਹੜਾ ਹੈਗਾ ਵਾ, ਇਹ ਬੋਝ ਜਿਹੜਾ ਵਾ ਉਹ ਮਹਿਸੂਸ ਹੁੰਦਾ ਵਾ। ਪਰ ਤੁਸੀਂ ਦੇਖ ਸਕਦੇ ਹੋ, ਜਿਹੜੇ ਚੰਗੇ ਭਲੇ ਆ, ਆਪਣੇ ਮਾਪਿਆਂ ਨੂੰ ਤੰਗ ਕਰਦੇ ਆ, ਨਸ਼ੇ ਵਾਸਤੇ ਤੰਗ ਕਰਦੇ ਆ, ਪੈਸਾ ਮੰਗਦੇ ਆ, ਕੁੱਟਮਾਰ ਕਰਦੇ ਆ, ਬੋਝ ਅਸਲ ਦੇ ਵਿੱਚ ਉਹ ਆ। ਇਹ ਬੱਚੇ ਬੋਝ ਨਹੀਂ ਹੈਗੇ ਜਿਹੜਾ ਪੂਰੀ ਦੁਨੀਆ ਘੁੰਮਦੇ ਹੈਗੇ ਆ, ਕਿਉਂਕਿ ਪਿੱਛੇ ਜਿਹੇ ਓਲੰਪਿਕ ਹੋਈਆਂ ਸੀ, ਉੱਥੇ ਵੀ ਬੱਚੇ ਗਏ ਸੀ। ਔਰ ਇਹੋ ਜਿਹੇ ਜਿਹੜੇ ਬੱਚੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਦੇ, ਆਪਣੀ ਸਟੇਟ ਦਾ ਨਾਂ ਰੋਸ਼ਨ ਕਰਦੇ, ਇਹ ਬੱਚੇ ਬੋਝ ਨਹੀਂ ਹੈਗੇ। ਬੋਝ ਉਹ ਬੱਚੇ ਹੈਗੇ ਆ ਜਿਹੜੇ ਆਪਣੇ ਮਾਪਿਆਂ ਨੂੰ ਤੰਗ ਕਰਦੇ ਆ। ਸੋ ਸਾਡੇ ਨਾਲ ਇੱਕ ਵੀਰ ਜੀ ਜਿਹੜੇ ਆ ਰਾਜਸਥਾਨ ਤੋਂ ਪਹੁੰਚੇ ਹੋਏ ਆ ਔਰ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸ਼ੁਭ ਨਾਮ ਜੀ?
राम सिंह मीणा जी।
राम सिंह जी। राम सिंह जी, आप यहाँ पर कैसे आए?
मैं ये मूक बधिर बच्चों की टीम आई है वहाँ से, तो एज ए मैं बच्चे के साथ में गार्जियन के रूप में आया था।
जी।
पर यहाँ सारे बच्चों का प्यार देखा और पंजाब वासियों का जो यहाँ पे मैंने जो मैनेजमेंट देखा है, मतलब इन बच्चों के प्रति प्यार, खेल भावना के प्रति प्यार, उनकी व्यवस्थाएं, बहुत अच्छा लगा। और इन बच्चों के साथ रह के अब लग रहा है कि मैं खुद मतलब ये गवर्नमेंट जॉब में मैं छुट्टी लेके आया था और इन बच्चों के साथ रहूँगा मैं, अब 7-8 तारीख तक रहूँगा और बहुत अच्छा सपोर्ट है। और मेरा तो एक ही संदेश है पूरे नेशनल के अंदर ही, पंजाब, राजस्थान, बिहार, चाहे अदर स्टेट कोई भी हो, मेरा एक ही है कि ये बच्चे जो है अगर इनको सही दिशा मिल जाए, अगर सही फोकस मिल जाए, सही दिशा मिल जाए माँ बाप का और अगर गवर्नमेंट का भी अगर थोड़ा सा सपोर्ट मिल जाए तो ये बच्चे बहुत तरक्की कर सकते हैं, मतलब आगे बहुत कुछ अपना नाम कर सकते हैं, अपने पैरों पे खड़े हो सकते हैं। अधिकतर पंजाब का तो मेरे को इतना अनुभव नहीं है, लेकिन जहाँ तक मैं 2 दिन से यहाँ हूँ, मैंने सुना है कि यहाँ नशे का थोड़ा सा प्रचलन ज़्यादा है। तो मेरा एक ही संदेश है अभिभावकों से और माता पिता से, इनसे कि बच्चों को गेम की दिशा में मोड़ें, उनको ऐसी दिशा में मोड़ें जिनसे कि वो आगे बढ़ सके, चाहे गेम कोई सा भी हो, cricket, volleyball, hockey, badminton, otherwise बहुत सारे गेम हैं। उन दिशा में मोड़ेंगे तो बच्चे क्या है कि नशे की लत की तरफ डाइवर्ट नहीं होंगे, उनका ध्यान जो है वो सारा गेम की तरफ रहेगा, बच्चे बिजी रहेंगे, फिजिकल और मेंटली एक तरह से परिपक्व हो जाएंगे। हमारे राजस्थान के अंदर अक्सर वहाँ मैंने सुना है बहुत सारे बच्चे जो होते हैं जैसे 5-5, 6-6, 7-7, 8-8 साल के हैं, उनको स्कूल नहीं भेजते। बहुत सारे अभिभावक ऐसे बोलते हैं कि इनको पढ़ा के क्या करेंगे, ये आगे क्या कर सकते हैं। लेकिन खुद मेरा बच्चा जो है, मैंने उसको मतलब मेरी कहानी बताऊँ मैं छोटी सी एक लाइन के अंदर कि उसको मैंने 8 साल के बाद में स्कूल में रखा मूक बधिर में। आज मैं अपने आप में गर्व करता हूँ कि मेरा बच्चा कुछ यहाँ तक आया है, तो मुझे बहुत अच्छा लगा। तो मेरा एक ही संदेश है कि इन बच्चों को अपने ऊपर बोझ नहीं समझे, इनको शिक्षा के साथ साथ गेम्स में भी जोड़े और गवर्नमेंट को भी ध्यान देना चाहिए ऐसे बच्चों के ऊपर। मैं तो ये कहूँगा कि गवर्नमेंट्स को भी थोड़ा सा ध्यान देना चाहिए, हर स्टेट की गवर्नमेंट्स को इन बच्चों के लिए, तो ये बहुत बहुत आगे मतलब तरक्की कर सकते हैं हर गेम्स के अंदर से।
ਠੀਕ ਹੈ ਜੀ, ਧੰਨਵਾਦ।
जी sir, thank you sir.
ਔਰ ਤੁਸੀਂ ਦੇਖਿਆ ਸੀ ਜਿਸ ਤਰ੍ਹਾਂ ਆਪਣਾ ਗੱਲ ਹੋਈ ਸੀ ਵੀਰ ਜੀ ਹੋਣਾਂ ਨਾਲ, ਇਹਨਾਂ ਨੇ ਬਹੁਤ ਵਧੀਆ ਜਿਹੜਾ ਵਾ ਸੰਦੇਸ਼ ਦਿੱਤਾ ਹੈਗਾ ਵਾ ਕਿ ਇਹਨਾਂ ਦਾ ਖੁਦ ਦਾ ਬੱਚਾ ਜਿਹੜਾ ਹੈਗਾ ਵਾ, ਖੁਦ ਦਾ ਬੱਚਾ ਵੀ ਜਿਹੜਾ ਹੈਗਾ ਵਾ ਉਹ ਨਸ਼ੇ, ਇਹ ਜਿਹੜਾ ਬੱਚਾ ਹੈਗਾ ਸੀ ਪਹਿਲਾਂ ਜਿਹਨੂੰ ਇਹਨਾਂ ਨੇ ਬਹੁਤ ਸਮਝਿਆ ਸੀ, ਪਰ ਅੱਜ ਜਿਹੜਾ ਹੈਗਾ ਵਾ ਬੱਚੇ ਨੂੰ ਦਾ ਜਿਹੜਾ ਵਾ ਉਹ ਬਿਲਕੁਲ ਬੱਚੇ ਨੂੰ ਜਿਹੜਾ ਹੈਗਾ ਵਾ ਗੇਮ ਦੇ ਵਿੱਚ ਪਾ ਕੇ ਜਿਹੜਾ ਵਾ ਉਹ ਇੱਥੇ ਲੈ ਕੇ ਆਏ ਹੋਏ ਆ। ਔਰ ਬੜਾ ਮਨ ਕਹਿੰਦੇ ਕਿ ਅੱਜ ਮੇਰਾ ਖੁਸ਼ ਹੈਗਾ ਵਾ ਕਿ ਮੇਰਾ ਬੱਚਾ ਇੱਥੋਂ ਤੱਕ ਪਹੁੰਚਿਆ ਹੋਇਆ ਵਾ। ਸੋ ਸਾਰਿਆਂ ਨੂੰ ਹੈ ਕਿ ਅਗਰ ਕਿਸੇ ਦਾ ਬੱਚੇ ਡੈਫ ਬੱਚਾ ਅਗਰ ਕਿਸੇ ਦਾ ਹੈਗਾ ਵਾ ਤਾਂ ਉਹਨੂੰ ਆਪਣੇ ਆਪ ਦੇ ਉੱਪਰ ਜਿਹੜਾ ਹੈਗਾ ਵਾ ਉਹ ਬੋਝ ਨਹੀਂ ਸਮਝਣਾ ਚਾਹੀਦਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਸੋਹਣੇ ਔਰ ਜਵਾਨ ਬੱਚੇ ਜਿਹੜੇ ਹੈਗੇ ਆ ਇੱਥੇ, ਇਹ ਜਿਹੜੇ ਬੱਚੇ ਹੈਗੇ ਆ। ਔਰ ਇਹਨਾਂ ਨੂੰ ਜਿਹੜਾ ਹੈਗਾ ਵਾ, ਪਹਿਲੇ ਫਿਰ ਅਸੀਂ ਦੁਬਾਰਾ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਜਿਹੜਾ ਹੈਗਾ ਵਾ ਬੋਝ ਨਹੀਂ ਸਮਝਣਾ ਚਾਹੀਦਾ ਹੈਗਾ। ਇਹਨਾਂ ਨੂੰ ਜਿਹੜਾ ਹੈਗਾ ਵਾ ਗੇਮਾਂ ਦੇ ਵਿੱਚ ਕਿਸੇ ਨਾ ਕਿਸੇ, ਸਭ ਤੋਂ ਜ਼ਿਆਦਾ ਜਿਹੜਾ ਹੈਗਾ ਵਾ ਉਹ ਸਟੱਡੀ, ਕਿਉਂਕਿ ਇਹਨਾਂ ਬੱਚਿਆਂ ਦੀ ਜਿਹੜੀ ਹੈਗੀ ਆ ਅਲੱਗ ਜਿਹੜੀ ਇਹਨਾਂ ਦੀ ਲੈਂਗੁਏਜ ਹੈਗੀ ਆ, ਜਿਹਦੇ ਵਾਸਤੇ ਇਹਨਾਂ ਦੇ ਜਿਹੜੇ ਆ ਸਕੂਲ ਖੁੱਲ੍ਹੇ ਹੋਏ ਆ, ਇਹਨਾਂ ਵਾਸਤੇ ਜਿਹੜੇ ਕਾਲਜ ਆ। ਤੁਸੀਂ ਪਿੰਗਲਵਾੜੇ ਦੇ ਵਿੱਚ ਵੀ ਦੇਖੋ, ਉੱਥੇ ਵੀ ਜਿਹੜਾ ਹੈਗਾ ਵਾ ਇਹਨਾਂ ਦੇ ਜਿਹੜੀ ਹੈਗੀ ਆ ਲੈਂਗੁਏਜ ਸਿਖਾਈ ਜਾਂਦੀ ਹੈਗੀ ਆ। ਔਰ ਬੱਚੇ ਜਿਹੜੇ ਹੈਗੇ ਆ, ਬੱਚੇ ਬਹੁਤ ਹੀ ਵਧੀਆ ਜਿਹੜਾ ਵਾ ਪੜ੍ਹ ਕੇ ਬੜੀਆਂ ਹੀ ਤਰੱਕੀਆਂ ਕਰਦੇ ਹੈਗੇ ਆ ਔਰ ਵੱਡੀਆਂ ਵੱਡੀਆਂ ਜਿਹੜੀਆਂ ਨੌਕਰੀਆਂ ਹੈਗੀਆਂ ਵਾ, ਉਹਨਾਂ ਦੇ ਉੱਪਰ ਜਿਹੜਾ ਹੈਗਾ ਵਾ ਕੰਮ ਕਰਦੇ ਹੈਗੇ ਆ। ਸੋ ਤੁਸੀਂ ਦੇਖ ਸਕਦੇ ਹੋ ਅੱਜ ਦਾ ਜਿਹੜਾ ਟੂਰਨਾਮੈਂਟ, ਔਰ ਇਹ ਜਿਹੜਾ ਟੂਰਨਾਮੈਂਟ ਹੈਗਾ ਵਾ, ਇਹ ਪਿੰਡ ਚਾਟੀਵਿੰਡ ਵਿੱਚ ਕਰਵਾਇਆ ਜਾ ਰਿਹਾ ਹੈਗਾ ਵਾ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ ਸੀ, ਬੋਪਾਰਾਏ ਸਪੋਰਟਸ ਕਲੱਬ ਵੱਲੋਂ ਜਿਹੜਾ ਹੈਗਾ ਵਾ ਇਸ ਦੀ ਜਿਹੜੀ ਆ ਜ਼ਿੰਮੇਵਾਰੀ ਲਈ ਗਈ ਸੀ। ਔਰ ਇੱਥੇ ਜਿੰਨਾ ਵੀ ਇੱਥੋਂ ਦਾ ਖਰਚਾ ਪਾਣੀ, ਜਿਸ ਤਰ੍ਹਾਂ ਵੀ ਰੋਟੀ ਪਾਣੀ ਦਾ, ਕਿਉਂਕਿ ਜਦੋਂ ਇੱਥੋਂ ਦੇ ਨਾਲ ਗੱਲਬਾਤ ਹੋਈ ਤੇ ਜਿਹੜਾ ਪਿੰਡ ਬੋਪਾਰਾਏ ਸਪੋਰਟਸ ਕਲੱਬ ਜਿਹੜਾ ਹੈਗਾ ਵਾ, ਇਸ ਕਲੱਬ ਵੱਲੋਂ ਜਿਹੜਾ ਹੈਗਾ ਵਾ ਇੱਥੋਂ ਦਾ ਜਿਹੜੇ ਬੱਚੇ ਆਏ ਹੋਏ ਆ ਬਾਹਰਲੀ ਸਟੇਟਾਂ ਦੇ ਵਿੱਚੋਂ, ਉਹਨਾਂ ਦਾ ਜੋ ਵੀ ਰੋਟੀ ਪਾਣੀ ਦਾ ਜਿਹੜਾ ਖਰਚਾ ਹੈਗਾ ਵਾ, ਇੱਥੋਂ ਦੇ ਜਿਹੜੇ ਸਰਪੰਚ ਔਰ ਜਿਹੜਾ ਸਪੋਰਟਸ ਕਲੱਬ ਆ, ਉਹਦੇ ਵੱਲੋਂ ਜਿਹੜਾ ਹੈਗਾ ਵਾ ਉਹ ਇੱਥੋਂ ਜਿਹੜਾ ਵਾ ਕੀਤਾ ਗਿਆ। ਔਰ ਸਾਡੇ ਨਾਲ ਇਸ ਵਕਤ ਜਿਹੜੇ ਹੈਗੇ ਆ ਸੰਦੀਪ ਸਿੰਘ ਮਿੱਠਾ ਜੀ, ਜਿਹੜੇ ਆ ਸਰਪੰਚ ਸਾਡੇ ਨਾਲ ਹੈਗੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਜਿਹੜਾ ਹੈਗਾ ਵਾ ਪੂਰੇ ਹਿੰਦੁਸਤਾਨ ਤੋਂ ਜਿਹੜੀਆਂ ਹੈਗੀਆਂ ਵਾ ਸੱਤ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਵਾ ਤੇ ਜਿਹੜੇ ਸਾਰੇ ਗੂੰਗੇ ਬੱਚੇ ਬੋਲੇ ਹੈਗੇ ਆ, ਕੀ ਕਹਿਣਾ ਚਾਹੋਗੇ ਇਹਨਾਂ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਕੁਝ ਕਹਿਣ ਵਾਲੇ ਲਫ਼ਜ਼ ਹੀ ਨਹੀਂ ਹੈਗੇ ਜੀ। ਅਸੀਂ ਤੇ ਖੁਦ ਸ਼ਰਮਿੰਦਗੀ ਜਿਹੀ ਮਹਿਸੂਸ ਕਰਦੇ ਹਾਂ ਵੀ ਇਹ ਜਿਹੜੇ ਬੱਚੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕੋਈ ਦੀਨ ਦੁਨੀਆ ਦਾ, ਵਿਚਾਰੇ ਇਸ਼ਾਰਿਆਂ ਦੇ ਨਾਲ ਗੱਲਾਂ ਕਰਦੇ, ਇਹ ਕਿੱਥੋਂ ਕਿੱਥੋਂ ਆਣ ਕੇ ਯੂਪੀ, ਬਿਹਾਰ, ਗੁਜਰਾਤ, ਰਾਜਸਥਾਨ, ਸੱਤ ਸਟੇਟਾਂ ਦੇ ਵਿੱਚੋਂ ਸਾਡੇ ਇੱਥੇ ਚਾਟੀਵਿੰਡ ਪਿੰਡ ਦੇ ਵਿੱਚ ਇਹ ਖੇਡਣ ਆਏ ਆ। ਤੇ ਕੋਈ ਸ਼ਬਦ ਹੀ ਨਹੀਂ ਹੈਗੇ ਬੋਲਣ ਨੂੰ ਜੀ। ਬਾਕੀ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹ ਸਾਡੇ ਪਿੰਡ ਆਏ, ਇਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਜੀ। ਤੇ ਸਾਡੀਆਂ ਦੋਵੇਂ ਪੰਚਾਇਤਾਂ, ਸਰਦਾਰ ਸੁਖਰਾਜ ਸਿੰਘ ਸਰਪੰਚ ਪਿੰਡ ਚਾਟੀਵਿੰਡ ਤੋਂ ਤੇ ਮੈਂ ਸੰਦੀਪ ਸਿੰਘ ਚਾਟੀਵਿੰਡ ਬੋਪਾਰਾਏ ਤੋਂ, ਤੇ ਅਸੀਂ ਇਹਨਾਂ ਦਾ ਫੁੱਲ ਸਪੋਰਟ ਦੇ ਵਿੱਚ ਹਾਂ ਜੀ। ਜਿਸ ਤਰ੍ਹਾਂ ਵੀ ਇਹ ਸਾਨੂੰ ਇਹ ਭਰਾ ਕਹਿਣਗੇ, ਉੱਦਾਂ ਹੀ ਅਸੀਂ। ਅੱਜ ਇਹਨਾਂ ਦਾ ਪਹਿਲਾ ਦਿਨ ਸੀ ਤੇ ਇਹਨਾਂ ਦਾ ਪ੍ਰਸ਼ਾਦੇ ਪਾਣੀ ਦਾ, ਚਾਹ ਪਾਣੀ ਦਾ ਸਾਰਾ ਪ੍ਰਬੰਧ ਕੀਤਾ ਵਾ ਤੇ ਕੱਲ੍ਹ ਨੂੰ ਅਸੀਂ ਹੋਰ ਵੱਧ ਕਰਾਂਗੇ ਜੀ।
ਸੰਦੀਪ ਸਿੰਘ ਜੀ, ਇਹ ਤੁਹਾਡੇ ਨਾਲ ਰਾਬਤਾ ਕਿਸ ਤਰ੍ਹਾਂ ਹੋਇਆ? ਚਾਟੀਵਿੰਡ ਦੀ ਪਿੰਡ ਦੀ ਗਰਾਊਂਡ ਦਾ ਜਿਹੜਾ ਵਾ, ਇਹ ਕਿਸ ਤਰ੍ਹਾਂ ਤੋਂ ਪਤਾ ਲੱਗਿਆ ਹੈ ਜੀ?
ਇਹ ਰਾਬਤਾ ਜੀ ਪਿੰਗਲਵਾੜਾ ਸੰਸਥਾ ਹੈ ਜੀ, ਉਹਨਾਂ ਦੇ ਬੱਚੇ ਤਕਰੀਬਨ ਅੱਗੇ ਵੀ ਇੱਥੇ ਸਾਡੇ ਪਿੰਡ ਇਹ ਵੀਰ ਮਨਜਿੰਦਰ ਹੋਣੀ ਆ, ਇਹ ਖੇਡਦੇ ਆ ਕ੍ਰਿਕਟ, ਵਾਲੀਬਾਲ ਇੱਥੇ ਚੱਲਦਾ ਜੀ। ਤੇ ਇਹਨਾਂ ਦੇ ਨਾਲ ਉਹਨਾਂ ਦੇ ਕੋਈ ਥੋੜ੍ਹੇ ਬੰਦੇ ਦੋ ਚਾਰ ਇੱਥੇ ਖੇਡਣ ਵਾਸਤੇ ਕਿਤੇ ਕਿਤੇ ਆਉਂਦੇ ਸੀ। ਤੇ ਉਹਨਾਂ ਨੇ ਮਨਜਿੰਦਰ ਵੀਰ ਦੇ ਨਾਲ ਰਾਬਤਾ ਕੀਤਾ ਤੇ ਵੀਰ ਹੋਣਾਂ ਨੇ ਪੁੱਛਿਆ ਵੀ ਹਾਂ ਵੀ ਕਿੱਦਾਂ, ਤੇ ਅਸੀਂ ਸਾਰਿਆਂ ਨੇ ਹਾਮੀ ਭਰੀ ਆ ਵੀ ਹਾਂ ਵੀ ਉਹਨਾਂ ਨੂੰ ਇੱਥੇ ਖੇਡਣ ਦਾ ਮੌਕਾ ਦਿੱਤਾ ਜਾਵੇ ਤੇ ਉਹ ਆਏ ਆ ਜੀ।
ਤੇ ਸਰਪੰਚ ਸਾਹਿਬ, ਅਗਰ ਪਿੰਡ ਦੀ ਗਰਾਊਂਡ ਵੱਲ ਦੇਖਿਆ ਜਾਵੇ, ਪਿੰਡ ਦੀ ਗਰਾਊਂਡ ਨੂੰ ਜਿਹੜਾ ਹੈਗਾ ਵਾ ਕੁਝ ਜਿਹੜਾ ਹੈਗਾ ਵਾ ਇਹਨੂੰ ਮੁਰੰਮਤ ਦੀ ਜਿਹੜੀ ਜ਼ਰੂਰਤ ਹੈਗੀ ਆ, ਇਹਦੇ ਵਾਸਤੇ ਕੀ ਦੋ ਸ਼ਬਦ ਕਹੋ? ਹਾਂ।
ਸਾਡੀਆਂ ਵੇਖੋ ਜੀ ਦੋ ਪੰਚਾਇਤਾਂ ਹੈ ਜੀ, ਚਾਟੀਵਿੰਡ ਤੇ ਚਾਟੀਵਿੰਡ ਬੋਪਾਰਾਏ। ਇਹ ਵੀਰ ਸਾਡੇ ਹਰਕਵਲਜੀਤ ਸਿੰਘ ਜੀ ਹੋਣੀ, ਇਹ ਵੀ ਪਿੰਡ ਚਾਟੀਵਿੰਡ ਦੇ ਮੈਂਬਰ ਆ ਜੀ। ਤੇ ਸਾਡੇ ਦੂਜੇ ਜਿਹੜੇ ਸਰਪੰਚ ਆ ਸੁਖਰਾਜ ਸਿੰਘ, ਉਹ ਵੀ ਵਧੀਆ ਸੂਝਵਾਨ ਆ। ਤੇ ਅਸੀਂ ਸਾਰੇ ਦੋਵੇਂ ਪੰਚਾਇਤਾਂ ਰਲ ਕੇ ਆਪਣੇ ਐਮਐਲਏ ਸਾਹਿਬਾਨ ਕੋਲ, ਹੋਰ ਸਾਡੇ ਆਪਣੇ ਐਮਪੀ ਧਾਰੀਵਾਲ ਜੀ, ਇਹਨਾਂ ਕੋਲ ਜਾ ਕੇ ਅਸੀਂ ਬੇਨਤੀ ਕਰਾਂਗੇ ਵੀ ਸਾਡਾ ਵਧੀਆ ਸਟੇਡੀਅਮ, ਕਿਉਂਕਿ ਇਹ ਜਿੰਨੇ ਵੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਪੈਂਦਾ ਪਿੰਡ ਚਾਟੀਵਿੰਡ, ਜਿੰਨੇ ਵੀ ਸ਼ਹਿਰ ਵਾਲੇ ਬੱਚੇ ਆ ਸਾਰੇ ਇੱਥੇ ਖੇਡਣ ਵਾਸਤੇ ਆਉਂਦੇ ਆ। ਤੇ ਅਪੀਲ ਕਰਾਂਗੇ ਵੀ ਸਾਡਾ ਜਿਹੜਾ ਸਟੇਡੀਅਮ ਵਧੀਆ ਬਣਾਇਆ ਜਾਵੇ, ਵੀ ਜਿਹੜੇ ਬੱਚੇ ਇੱਥੇ ਖੁਸ਼ੀ ਦੇ ਨਾਲ ਖੇਡਣ ਵਾਸਤੇ ਆਉਣ ਜੀ।
ਨਸ਼ੇ ਬਾਰੇ ਕੀ ਕਹੋਗੇ ਜੀ?
ਨਸ਼ੇ ਬਾਰੇ ਜੀ ਵੇਖੋ, ਅੱਗੇ ਵੀ ਤੁਹਾਨੂੰ ਮੈਂ ਬੇਨਤੀ ਕੀਤੀ, ਆਪਾਂ ਗੱਲਾਂ ਕਰਨ ਡਏ ਵੀ ਸਰਪੰਚ ਤੇ ਅਸੀਂ ਹੁਣ ਬਣੇ ਆ, ਨਸ਼ੇ ਦੇ ਮੁੱਦੇ ਤੇ ਅਸੀਂ ਪਹਿਲਾਂ ਹੀ ਕਾਫੀ ਟਾਈਮ ਤੋਂ ਪਿੰਡ ਦੇ ਵਿੱਚ ਅਸੀਂ ਆਪਣਾ ਭੱਜੇ ਫਿਰਦੇ ਹਾਂ। ਤੇ ਹੁਣ ਜਦੋਂ ਦੇ ਅਸੀਂ ਸਰਪੰਚ ਬਣੇ ਆ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਸੀ ਨਸ਼ੇ ਦੇ ਕਰਕੇ ਵੀ ਨਸ਼ਾ ਬੰਦ ਕਰਾਓ। ਤੇ ਜਿਹੜੇ ਜਿਹੜੇ ਸਾਡੇ ਭਰਾ ਇੱਥੇ ਕੁਝ ਬੰਦੇ ਵੇਚਦੇ ਸੀ, ਉਹਨਾਂ ਅਗਾੜੀ ਹੱਥ ਜੋੜ ਕੇ ਬੇਨਤੀ ਕੀਤੀ ਤੇ ਚਲੋ ਉਹਨਾਂ ਸਾਡੀ ਮੰਨੀ ਵੀ ਆ। ਤੇ ਅੱਜ ਸਾਡੇ ਪਿੰਡ ਦੇ ਵਿੱਚੋਂ 80% ਨਸ਼ਾ ਖਤਮ ਹੋ ਗਿਆ। ਤੇ ਜਿਹੜੇ ਲਾਉਣ ਲਾਣ ਵਾਲੇ ਆ, ਉਹ ਵਿਚਾਰੇ ਬਿਮਾਰ ਬੰਦੇ ਆ, ਠੀਕ ਹੈ ਜੀ, ਉਹਨਾਂ ਨੂੰ ਨਸ਼ਾ ਚਾਹੀਦਾ ਵਾ, ਜੇ ਪਿੰਡੋਂ ਨਹੀਂ ਮਿਲਦਾ ਤੇ ਕਿਤੇ ਹੋਰੋਂ ਲੈਣ ਚਲੇ ਜਾਂਦੇ। ਹੁਣ ਇਹ ਸਾਡੇ ਲਾਗਲੇ ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਨਸ਼ਾ ਕਰਦੇ, ਸਾਡੇ ਪਿੰਡ ਨਹੀਂ ਵਿਕਦਾ ਜੀ।
ਧੰਨਵਾਦ ਜੀ।
ਧੰਨਵਾਦ ਜੀ।
ਸੋ ਇਹ ਸੀ ਸਾਡੇ ਨਾਲ ਪਿੰਡ ਦੇ ਸਰਪੰਚ ਸੰਦੀਪ ਸਿੰਘ ਮਿੱਠਾ ਜੀ, ਜਿਨ੍ਹਾਂ ਦੇ ਬਹੁਤ ਵਧੀਆ ਵਿਚਾਰ ਆ। ਔਰ ਖੁਦ ਅਸੀਂ ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸ ਦਈਏ ਕਿ ਇਸ ਪਿੰਡ ਦੀ ਜਿਹੜੀ ਆ ਅਸੀਂ ਕਵਰੇਜ ਕੀਤੀ ਸੀ, ਜਦੋਂ ਇੱਕ ਵਾਰ ਨਸ਼ੇ ਦੇ ਉੱਪਰ ਇਸ ਪਿੰਡ ਦੀ ਕਵਰੇਜ ਕੀਤੀ ਸੀ ਔਰ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਸੀ। ਸੋ ਹੁਣ ਵੀ ਸਾਨੂੰ ਪਤਾ ਲੱਗਿਆ ਸੀ, ਪਿੱਛੇ ਆਏ ਸਾਂ, ਪਤਾ ਲੱਗਿਆ ਸੀ ਪਿੰਡ ਦੇ ਵਿੱਚ ਨਸ਼ਾ ਜਿਹੜਾ ਹੈਗਾ ਵਾ ਬਹੁਤ ਜ਼ਿਆਦਾ ਜਿਹੜੀ ਆ ਠੱਲ੍ਹ ਪਿੰਡ ਦੇ ਵਿੱਚ ਨਸ਼ੇ ਨੂੰ ਜਿਹੜੀ ਆ ਪਾਈ ਗਈ ਆ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਸੀ ਕਿ ਡੈਫ ਐਂਡ ਡੰਬ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਜਿਹੜਾ ਵਾ ਟੂਰਨਾਮੈਂਟ ਚੱਲ ਰਹੇ ਹੈਗੇ ਆ। ਸੋ ਇਹ ਟੂਰਨਾਮੈਂਟ ਜਿਹੜੇ ਆ ਲਗਾਤਾਰ 4 ਦਿਨ ਜਿਹੜੇ ਆ ਚੱਲਦੇ ਰਹਿਣੇ ਹੈਗੇ ਆ। ਸੋ ਤੁਸੀਂ ਵੀ ਜਿਹੜੇ ਬੱਚੇ ਹੈਗੇ ਆ ਘਰਾਂ ਦੇ ਵਿੱਚ ਆ, ਇਹਨਾਂ ਬੱਚਿਆਂ ਨੂੰ ਆਪਣੇ ਉੱਤੇ ਬੋਝ ਨਾ ਸਮਝੋ ਔਰ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਸਪੋਰਟਸ ਦੇ ਵਿੱਚ ਜਿਹੜਾ ਹੈਗਾ ਵਾ ਜ਼ਰੂਰ ਯੋਗਦਾਨ ਪਾਵੋ। ਔਰ ਇਹਨਾਂ ਦੀ ਪੜ੍ਹਾਈ ਜਿਹੜੀ ਚੱਲਦੀ ਹੈਗੀ ਆ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਕੂਲ ਹੈਗੇ ਆ, ਅੰਮ੍ਰਿਤਸਰ ਦੇ ਵਿੱਚ, ਪਿੰਗਲਵਾੜੇ ਦੇ ਵਿੱਚ ਬਹੁਤ ਤਗੜਾ ਜਿਹੜਾ ਵਾ ਸਹਿਯੋਗ ਦਿੱਤਾ ਜਾ ਰਿਹਾ ਹੈਗਾ ਵਾ। ਸੋ ਤੁਸੀਂ ਜਿਹੜਾ ਹੈਗਾ ਵਾ ਆਪਣੇ ਬੱਚਿਆਂ ਦੀ ਪੜ੍ਹਾਈ ਤੇ ਗੇਮ ਵੱਲ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਦੇਵੋ। ਧੰਨਵਾਦ ਜੀ।